Waheguru ji ka Khalsa, waheguru ji ki fateh. ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਅਸੀਂ ਹਰ ਵੇਲੇ ਪੋਜੀਟਿਵ ਮਨ ਅਤੇ ਸੋਚ ਵਾਲੇ ਕਿਵੇਂ ਬਣ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਭੱਜ ਦੌੜ ਦੀ ਅਤੇ ਸੰਘਰਸ਼ ਵਾਲੀ ਦੁਨੀਆ ਵਿੱਚ ਹਰ ਵੇਲੇ ਪੋਜੀਟਿਵ ਰਹਿਣਾ ਬਹੁਤ ਔਖਾ ਹੋ ਜਾਂਦਾ ਹੈ। ਪਰ ਅਸੀਂ ਆਪ ਜੀ ਨੂੰ ਅੱਜ ਪੰਜ ਕੁਝ ਇਹੋ ਜਿਹੇ ਤਰੀਕਿਆਂ ਬਾਰੇ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਆਪ ਜੀ ਆਪ ਦੀ ਜ਼ਿੰਦਗੀ ਵਿੱਚ ਅਪਣਾਓਗੇ ਤਾਂ ਸਾਨੂੰ ਪੱਕਾ ਵਿਸ਼ਵਾਸ ਹੈ ਕਿ ਆਪ ਜੀ ਕੁਝ ਦਿਨਾਂ ਵਿੱਚ ਹੀ ਪੋਜੀਟਿਵ ਰਹਿਣਾ ਵੀ ਸ਼ੁਰੂ ਕਰ ਦੇਵੋਗੇ ਅਤੇ ਤੁਹਾਨੂੰ ਸਾਰੀ ਦੁਨੀਆ ਵੀ ਪੋਜੀਟਿਵ ਲੱਗਣ ਲੱਗ ਜਾਵੇਗੀ। ਸੰਗਤ ਜੀ, ਵੈਸੇ ਤਾਂ ਦੁਨਿਆਵੀ ਨਜ਼ਰਾਂ ਤੋਂ ਵੇਖਿਆ ਜਾਵੇ ਤਾਂ ਹਰ ਸਮੇਂ ਪੋਜੀਟਿਵ ਰਹਿਣਾ ਬਹੁਤ ਕਠਿਨ ਕੰਮ ਹੋ ਸਕਦਾ ਹੈ, ਪਰ ਪੋਜੀਟਿਵ ਸੋਚਣੀ ਅਤੇ ਵੇਖਣੀ, ਮਤਲਬ ਕਿ ਸਹੀ ਨਜ਼ਰੀਆ ਬਣਾਈ ਰੱਖਣ ਲਈ ਕੁਝ ਤਰੀਕੇ ਜ਼ਰੂਰ ਅਧਿਆਤਮ ਜਾਂ ਪੁਰਾਣੇ ਸਮੇਂ ਦੇ ਵਿੱਚ ਦੱਸੇ ਗਏ ਹਨ, ਜਿਨ੍ਹਾਂ ਕੁਝ ਤਰੀਕਿਆਂ ਬਾਰੇ ਅਸੀਂ ਆਪ ਜੀ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ। ਗੱਲ ਕਰਦੇ ਹਾਂ ਪਹਿਲੇ ਤਰੀਕੇ ਦੀ ਕਿ ਹਰ ਵੇਲੇ ਸ਼ੁਕਰਾਨੇ ਵਿੱਚ ਰਹਿਣਾ। ਸੰਗਤ ਜੀ, ਇਸ ਜ਼ਿੰਦਗੀ, ਇਸ ਜਨਮ ਵਿੱਚ ਜੋ ਕੁਝ ਵੀ ਸਾਨੂੰ ਉਸ ਮਾਲਕ ਪ੍ਰਭੂ ਤੋਂ ਮਿਲਿਆ ਹੈ, ਘੱਟ ਜਾਂ ਜ਼ਿਆਦਾ, ਹਰ ਵੇਲੇ ਉਸ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਭਾਵੇਂ ਕਿੰਨੀ ਵੀ ਸਟਰਗਲ ਦੀ ਲਾਈਫ ਵਿੱਚ ਅਸੀਂ ਜੀ ਰਹੇ ਹੋਈਏ, ਸਰੀਰਕ ਕਸ਼ਟ ਵੀ ਹੋਣ, ਤਾਂ ਵੀ ਹਰ ਵਸਤੂ, ਹਰ ਪਦਾਰਥ, ਹਰ ਅਵਸਥਾ ਲਈ ਜੇਕਰ ਤੁਸੀਂ ਸ਼ੁਕਰਾਨਾ ਕਰਦੇ ਹੋ ਤਾਂ ਇਹ ਕੰਮ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਫੋਲੋ ਕਰ ਆਪ ਜੀ ਹਮੇਸ਼ਾ ਲਈ ਆਪਣੇ ਮਨ ਨੂੰ ਪੋਜੀਟਿਵ ਬਣਾ ਸਕਦੇ ਹੋ। ਦੂਜਾ ਤਰੀਕਾ ਹੈ ਮੈਡੀਟੇਸ਼ਨ ਜਾਂ ਧਿਆਨ ਸਿਮਰਨ ਕਰਨਾ। ਸੰਗਤ ਜੀ, ਜੋ ਮਨੁੱਖ ਹਮੇਸ਼ਾ ਆਪਣੇ ਮਨ ਨੂੰ ਇੱਕ ਜਗ੍ਹਾ ਇਕਾਗਰ ਕਰਨ ਵਿੱਚ ਸਮਰੱਥ ਹੈ, ਰੋਜ਼ਾਨਾ ਦੀ ਆਪਣੀ ਜ਼ਿੰਦਗੀ ਵਿੱਚ ਮੈਡੀਟੇਸ਼ਨ ਕਰਨਾ ਆਪਣੀ ਇੱਕ ਆਦਤ ਬਣਾ ਲੈਂਦਾ ਹੈ, ਭਾਵੇਂ ਕਿੰਨਾ ਸਮਾਂ ਮਰਜ਼ੀ ਕਰ ਸਕੇ, ਤਾਂ ਵੀ ਇਸ ਤਰੀਕੇ ਰਾਹੀਂ ਅਸੀਂ ਹਮੇਸ਼ਾ ਆਪਣੇ ਮਨ ਨੂੰ ਪੋਜੀਟਿਵ ਜਿਹਾ ਬਣਾ ਕੇ ਰੱਖ ਸਕਦੇ ਹਾਂ। ਚੰਗੇ ਅਤੇ ਪੋਜੀਟਿਵ ਰਿਲੇਸ਼ਨ। ਤੀਜੇ ਤਰੀਕੇ ਵਿੱਚ ਸੰਗਤ ਜੀ, ਹਮੇਸ਼ਾ ਆਪਣੇ ਆਲੇ ਦੁਆਲੇ ਜੇਕਰ ਅਸੀਂ ਚੰਗੇ ਅਤੇ ਪੋਜੀਟਿਵ ਸੋਚ ਅਤੇ ਵਿਚਾਰ ਰੱਖਣ ਵਾਲੇ ਲੋਕਾਂ ਨੂੰ ਆਪਣੇ ਆਪ ਨਾਲ ਜੋੜਨਾ ਸ਼ੁਰੂ ਕਰਦੇ ਹਾਂ ਤਾਂ ਇਹ ਸਾਡੇ ਨਜ਼ਰੀਏ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਸਾਡੀ ਜ਼ਿੰਦਗੀ ਅਤੇ ਮਨ ਪੋਜੀਟਿਵ ਰਹਿਣਾ ਸ਼ੁਰੂ ਕਰ ਦਿੰਦੇ ਨੇ। ਚੌਥੇ ਤਰੀਕੇ ਵਿੱਚ ਆਪਣੇ ਆਸਾਨ ਅਤੇ ਛੋਟੇ ਟਾਰਗੇਟ, ਮਤਲਬ ਗੋਲਸ ਸੈੱਟ ਕਰਨੇ ਸਿੱਖੋ, ਕਿਉਂਕਿ ਸੰਗਤ ਜੀ, ਜਦੋਂ ਵੀ ਅਸੀਂ ਇੱਕਦਮ ਹੱਲਾਸ਼ੇਰੀ ਦੇ ਵਿੱਚ ਆ ਕੇ ਕੋਈ ਕੰਮ ਕਰਨ ਦੀ ਸੋਚ ਵਿਚਾਰ ਕਰਦੇ ਹਾਂ ਤਾਂ ਕਈ ਵਾਰ ਅਸੀਂ ਵੱਡੇ ਵੱਡੇ ਟਾਰਗੇਟ ਸੈੱਟ ਕਰ ਲੈਂਦੇ ਹਾਂ, ਜਿਨ੍ਹਾਂ ਲਈ ਸਾਡੇ ਕੋਲੋਂ ਓਨੀ ਮਿਹਨਤ ਕਰ ਨਹੀਂ ਹੁੰਦੀ ਅਤੇ ਉਹ ਗੋਲ ਵੀ ਸਾਡੇ ਅਧੂਰੇ ਰਹਿ ਜਾਂਦੇ ਹਨ, ਜਿਸ ਨਾਲ ਆਮ ਤੌਰ 'ਤੇ ਸਾਡਾ ਮਨ ਨੈਗੇਟਿਵ ਜਿਹਾ ਹੋਣ ਲੱਗ ਜਾਂਦਾ ਹੈ। ਇਸ ਲਈ ਸੰਗਤ ਜੀ, ਹਮੇਸ਼ਾ ਸ਼ੁਰੂਆਤ ਵਿੱਚ ਛੋਟੇ-ਛੋਟੇ ਗੋਲਸ ਹੀ ਸੈੱਟ ਕਰੋ ਅਤੇ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਆਪ ਜੀ ਜ਼ਿਆਦਾ ਕਰ ਸਕੋਗੇ ਅਤੇ ਉਸ ਨਾਲ ਆਪ ਜੀ ਨੂੰ ਕੋਈ ਪਰੇਸ਼ਾਨੀ ਵੀ ਨਹੀਂ ਹੋਵੇਗੀ, ਜਿਸ ਨਾਲ ਸਫਲਤਾ ਪਾਉਣ ਉੱਤੇ ਤੁਹਾਡਾ ਮਨ ਪੋਜ਼ੀਟਿਵਿਟੀ ਨਾਲ ਵੀ ਭਰ ਜਾਵੇਗਾ।
ਪੰਜਵੇਂ ਤਰੀਕੇ ਵਿੱਚ ਆਉਂਦਾ ਹੈ ਖੁਦ ਦੀ ਸਾਂਭ ਸੰਭਾਲ, ਮਤਲਬ ਕਿ ਆਪ ਦੀ ਸੈਲਫ ਕੇਅਰ ਕਰਨਾ। ਸੰਗਤ ਜੀ, ਸੈਲਫ ਕੇਅਰ ਵਿੱਚ ਆਪ ਜੀ ਜ਼ਿਆਦਾਤਰ ਆਪਣੀਆਂ ਉਹਨਾਂ ਆਦਤਾਂ ਵੱਲ ਧਿਆਨ ਜ਼ਰੂਰ ਦਿਓ ਜੋ ਤੁਹਾਡੀ ਮੈਂਟਲ ਹੈਲਥ ਅਤੇ ਤੰਦਰੁਸਤੀ ਨੂੰ ਗਰੋ ਕਰਦੀਆਂ ਹਨ, ਜਿਵੇਂ ਕਿ ਮੈਡੀਟੇਸ਼ਨ ਕਰਨਾ, ਸੈਰ ਕਰਨਾ, ਲੋੜਵੰਦ ਆਰਾਮ ਕਰਨਾ, ਹੈਲਦੀ ਭੋਜਨ ਖਾਣਾ। ਇਹ ਸਭ ਆਦਤਾਂ ਨਾਲ ਤੁਸੀਂ ਆਪਣੇ ਮਨ ਨੂੰ ਪੋਜੀਟਿਵ ਰੱਖਣ ਦੀ ਹਮੇਸ਼ਾ ਕੋਸ਼ਿਸ਼ ਕਰ ਸਕਦੇ ਹੋ। ਸੋ ਇਹ ਸਨ ਕੁਝ ਤਰੀਕੇ ਜਿਨ੍ਹਾਂ ਨਾਲ ਆਪ ਜੀ ਹਮੇਸ਼ਾ ਪੋਜੀਟਿਵ ਰਹਿਣ ਦੀ ਕੋਸ਼ਿਸ਼ ਕਰ ਸਕਦੇ ਹੋ। ਆਸ ਹੈ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਜੇਕਰ ਆਪ ਜੀ ਨੂੰ ਸਾਡੀ ਕੋਈ ਵੀਡੀਓ ਚੰਗੀ ਲੱਗਦੀ ਹੈ ਤਾਂ ਉਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਆਪ ਜੀ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। Waheguru ji ka Khalsa, waheguru ji ki fateh.